ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਸੀ ਹ- ਜ਼ਿਲ੍ਹਾ ਹਨੂੰਮਾਨਗੜ੍ਹ ਦੇ ਮਟੀਲੀ ਏਰੀਏ ਦੇ ਵਿੱਚ ਤੇ ਇੱਥੋਂ ਅਸੀਂ ਕਾਲਵਾਸੀਆਂ ਨੂੰ ਜਾ ਰਹੇ ਸੀ। ਤੇ ਦੋਸਤੋ, ਅੱਗੇ ਇੱਕ ਰੇਲਵੇ ਸਟੇਸ਼ਨ ਆਉਂਦਾ ਹੈ, ਰੇਲਵੇ ਸਟੇਸ਼ਨ ਦਾ ਨਾਮ ਹੈ ਬੁਗਲਾਂਵਾਲੀ। ਤੇ ਦੋਸਤੋ, ਇਸ ਸਟੇਸ਼ਨ ਦਾ ਨਜ਼ਾਰਾ ਬੜਾ ਖੂਬਸੂਰਤ ਲੱਗਿਆ ਤੇ ਸੋਚਿਆ ਕਿ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੇ ਤੁਹਾਡੇ ਨਾਲ ਵੀ ਸਾਂਝਾ ਕਰ ਦਈਏ। ਇਹ ਬੁਗਲਾਂਵਾਲੀ ਜਿਹੜਾ ਰੇਲਵੇ ਸਟੇਸ਼ਨ ਆ, ਇਹ ਹਨੂੰਮਾਨਗੜ੍ਹ ਤੋਂ ਜਿਹੜੀ ਮਟੀਲੀ ਵਾਲੀ ਲਾਈਨ ਆ ਉਹਦੇ ਉੱਪਰ ਆ। ਤੇ ਦੁਪਹਿਰ ਦਾ ਸਮਾਂ, ਉੱਪਰ ਬੱਦਲ ਬਣੇ ਹੋਏ ਆ, ਬੜਾ ਖੂਬਸੂਰਤ ਨਜ਼ਾਰਾ ਹੈ। ਛੋਟਾ ਜਿਹਾ ਸੂਆ ਇਸ ਰੇਲਵੇ ਸਟੇਸ਼ਨ ਦੇ ਇੱਕ ਪਾਸੇ ਲੰਘਦਾ ਹੈ ਤੇ ਕੁਦਰਤੀ ਉਸੇ ਸਮੇਂ ਟ੍ਰੇਨ ਵੀ ਆ ਗਈ ਤੇ ਬੜਾ ਵਧੀਆ ਨਜ਼ਾਰਾ ਲੱਗਿਆ। ਤੇ ਇਸ ਕਰਕੇ ਦੋਸਤੋ, ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਦੋਸਤੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ ਕਿ ਤੁਹਾਡਾ ਅਗਰ ਇਸ ਦੇ ਨਜ਼ਦੀਕ ਪਿੰਡ ਲੱਗਦਾ ਹੈ ਜਾਂ ਤੁਹਾਡੇ ਪਿੰਡਾਂ ਨੂੰ ਵੀ ਬੁਗਲਾਂਵਾਲੀ ਦਾ ਰੇਲਵੇ ਸਟੇਸ਼ਨ ਲੱਗਦਾ ਹੈ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਜੇ। ਤੇ ਦੋਸਤੋ, ਸ਼ਾਇਦ ਇੱਕ ਫਿਲਮ ਆਈ ਸੀ ਨੱਬੇ ਇਕਾਨਵੇਂ ਦੇ ਵਿੱਚ ਟ੍ਰੇਨ ਟੂ ਪਾਕਿਸਤਾਨ, ਤੇ ਉਸ ਫਿਲਮ ਦੀ ਵੀ ਕੁਝ ਸ਼ੂਟਿੰਗ ਸ਼ਾਇਦ ਇਸੇ ਰੇਲਵੇ ਲਾਈਨ ਦੇ ਉੱਪਰ ਹੋਈ ਸੀ, ਉਹ ਹਾਲੇ ਕਲੀਅਰ ਨਹੀਂ ਹੋਇਆ ਤੇ ਇਸ ਕਰਕੇ ਆਪਾਂ ਉਹ ਵੀਡੀਓ ਪ੍ਰੋਪਰ ਤੁਹਾਡੇ ਨਾਲ ਸਾਂਝੀ ਨਹੀਂ ਕੀਤੀ। ਤੇ ਜੇਕਰ ਕਿਸੇ ਦੋਸਤ ਨੂੰ ਪਤਾ ਹੈ ਕਿ ਟ੍ਰੇਨ ਟੂ ਪਾਕਿਸਤਾਨ ਦੀ ਸ਼ੂਟਿੰਗ ਮਟੀਲੀ ਦੇ ਕਿਹੜੇ ਪਿੰਡ ਦੇ ਵਿੱਚ ਹੋਈ ਸੀ ਜਾਂ ਕਿਹੜੇ ਰੇਲਵੇ ਸਟੇਸ਼ਨ ਤੇ ਹੋਈ ਸੀ, ਤੇ ਤੁਸੀਂ ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਜੇ, ਆਪਾਂ ਉਹ ਵੀ ਵੀਡੀਓ ਬਣਾ ਕੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਹੋਰ ਵੀਡੀਓ ਦੇਖਣ ਦੇ ਲਈ ਪੇਜ ਫੋਲੋ ਜ਼ਰੂਰ ਕਰਿਓ। ਧੰਨਵਾਦ।